ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਤੇ ਵਿਸ਼ਲੇਸ਼ਕ dr pyare lal garg ਹਨ। ਉਹਨਾਂ ਨਾਲ ਗੱਲ ਕਰਾਂਗੇ ਦੋ ਤਿੰਨ ਅਹਿਮ ਮਾਮਲਿਆਂ ਬਾਰੇ। ਪਹਿਲਾਂ Afghanistan ਤੇ ਪਾਕਿਸਤਾਨ ਦੇ ਵਿੱਚ ਬਾਰਡਰ ਦੇ ਉੱਪਰ ਜਿਹੜੀ ਆ ਇੱਕ ਟਕਰਾਅ ਹੋ ਗਿਆ, ਲੜਾਈ ਸ਼ੁਰੂ ਹੋਈ ਹੈ, ਜਿਹਦੇ ਵਿੱਚ ਦੋਨਾਂ ਧਿਰਾਂ ਦੇ ਕਿਹਾ ਜਾਂਦਾ ਵੀ ਪਾਕਿਸਤਾਨ ਦੇ ਵੀ 58 ਫੌਜੀ ਮਾਰੇ ਗਏ ਆ, Afghanistan ਦੇ 200 ਮਾਰੇ ਗਏ ਆ। ਦੋਨੇ ਧਿਰਾਂ ਵੱਖੋ ਵੱਖਰੇ ਦਾਅਵੇ ਕਰ ਰਹੀਆਂ ਨੇ। ਤੇ Afghanistan ਦੇ ਵਿਦੇਸ਼ ਮੰਤਰੀ ਜਿਹੜੇ ਭਾਰਤ ਦੇ ਦੌਰੇ ਤੇ ਨੇ, Amir khan muttaqi, ਉਹਨਾਂ ਕਿਹਾ ਵੀ ਜੇ ਸਾਡਾ ਬਾਹਰ ਕੋਈ ਹਮਲਾ ਹੋਇਆ ਤਾਂ ਅਸੀਂ ਉਹਦਾ ਮੂੰਹ ਤੋੜ ਜਵਾਬ ਦਿਆਂਗੇ। ਨਾਲ ਹੀ ਉਹਨਾਂ ਨੇ ਜਿਹੜੀ ਗੱਲਬਾਤ ਕੀਤੀ, ਉਹਦੇ ਵਿੱਚ ਇੱਕ ਅਹਿਮ ਗੱਲ ਉਹਨਾਂ ਨੇ ਭਾਰਤ ਦੇ ਵਿਦੇਸ਼ ਮੰਤਰੀ ਨੂੰ ਕਹੀ ਹੈ, ਜੈ ਸ਼ੰਕਰ ਉਹਨਾਂ ਨੂੰ, ਕਿ ਜਿਹੜਾ ਵਾਹਗਾ ਬਾਰਡਰ ਆ ਉਹਨੂੰ ਸੜਕੀ ਰੂਟ ਜਿਹੜਾ ਉਹ ਖੋਲ੍ਹਿਆ ਜਾਵੇ ਤਾਂ ਕਿ ਦੋਨਾਂ ਦੇਸ਼ਾਂ ਦੇ ਵਿੱਚ ਟ੍ਰੇਡ ਜਿਹੜਾ ਸੜਕ ਦੇ ਰਸਤੇ ਰਾਹੀਂ ਹੋਣ ਲੱਗੇ। ਇਹਦੇ ਤੇ ਕੀ ਅਮਲ ਹੁੰਦਾ, ਇਹ ਤਾਂ ਭਾਰਤ ਸਰਕਾਰ ਦੇਖੇਗੀ। ਮਤਲਬ ਇਹ ਗੱਲਬਾਤ ਜਿਹੜੀ ਦੋਨਾਂ ਦੇਸ਼ਾਂ ਦੇ ਵਿਚਾਲੇ ਹੋਈ ਹੈ, ਡਾਕਟਰ ਸਾਹਿਬ, ਤੁਸੀਂ ਇਸ ਮਸਲੇ ਨੂੰ ਕਿਵੇਂ ਦੇਖਦੇ ਹੋ? ਇਸ ਤੋਂ ਅੱਗੇ ਹੋਰ ਦੋ ਮਾਮਲਿਆਂ ਬਾਰੇ ਵੀ ਗੱਲ ਕਰਾਂਗੇ ਤੇ ਪਹਿਲਾਂ ਇਸ ਦੇ ਬਾਰੇ ਗੱਲ।
ਦੇਖੋ ਜਮੂਲ ਸਾਹਿਬ, ਜਿਹੜਾ amir khan muttaqi ਹੈ ਵਿਦੇਸ਼ ਮੰਤਰੀ ਤਾਲਿਬਾਨ ਸਰਕਾਰ ਦਾ, ਉਦੋਂ ਪਹਿਲਾਂ ਵੀ ਜੈ ਸ਼ੰਕਰ ਦੀ ਗੱਲ ਹੋਈ। ਸਾਡਾ ਦੇਸ਼ ਜਿਹੜਾ ਹੈ ਉਹਨੇ Afghanistan ਨੂੰ ਅਜੇ ਕਹਿ ਲਓ ਵੀ ਮਾਨਤਾ ਤਾਂ ਨਹੀਂ ਦਿੱਤੀ, ਪਰ ਮਾਨਤਾ ਦੇਣ ਵਰਗਾ ਹੀ ਕਰਾਤਾ।
ਹਾਂਜੀ।
ਉਹਨਾਂ ਦੀ ਐਮਬੈਸੀ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਹੋਈ, ਜੋ ਐਮਬੈਸੀ 'ਚ ਪਹਿਲੇ ਦਿਨ ਤਾਂ ਉਹ ਇੱਕੋ ਟੇਬਲ ਦੇ ਉੱਤੇ ਰੱਖਿਆ ਝੰਡਾ, ਦੂਜੇ ਦਿਨ ਤਾਂ ਉਹਨਾਂ ਨੇ ਪੂਰਾ ਹੀ ਆਪਣਾ ਲਾ ਲਿਆ, ਬਲਕਿ ਇੱਕ ਕੁਝ ਬੰਦਿਆਂ ਨੂੰ ਇਹ ਡਰ ਹੈ।
ਹਾਂਜੀ ਹਾਂਜੀ, ਹੁਣ ਤਾਂ ਪੂਰਾ ਹੀ ਹੋ ਗਿਆ ਨਾ।
ਇਹ ਆ ਇੱਕ ਤਾਂ ਇਹ ਹੈ ਵੀ ਜਿਵੇਂ ਮੈਨੂੰ ਇਹ ਜਿਹੜੀ ਭਾਵਨਾ ਹੈ, ਜੇ ਦੁਨੀਆ ਨੇ Afghanistan ਦੀ ਤਾਲਿਬਾਨ ਸਰਕਾਰ ਨੂੰ ਕੋਈ ਮਾਨਤਾ ਨਹੀਂ ਦਿੱਤੀ ਤੇ ਇਹ ਅਸੀਂ ਜਿਹੜਾ ਐਡਾ ਕਾਹਲੀ ਕਰਦੇ ਹਾਂ, ਕਤਰ ਨੇ ਤੇ ਉਸ ਨੇ ਦਿੱਤੀ ਹੈ, ਤੇ ਜਿਹੜੀ ਅਸੀਂ ਇਹ ਕਾਹਲੀ ਕਰਦੇ ਹਾਂ, ਪਹਿਲਾਂ ਅਸੀਂ ਜਦ ਪਾਕਿਸਤਾਨ ਵੇਲੇ ਮੁਸ਼ਰਫ ਨੂੰ ਵੀ ਇੱਦਾਂ ਕਰਿਆ ਸੀ ਵਾਜਪਾਈ ਸਾਹਿਬ ਨੇ, ਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਇੰਡੀਆ ਨੇ ਦੇ ਦਿੱਤੀ ਸੀ ਤੇ ਉਸੇ ਵਕਤ ਹੀ ਉਹਨੇ ਕਾਰਗਲ ਕਰਿਆ ਸੀ। ਇੱਥੇ ਆਗਰਾ 'ਚ ਗੱਲ ਹੋ ਰਹੀ ਸੀ, ਉੱਧਰੋਂ ਕਾਰਗਲ ਕਰ ਰਿਹਾ ਸੀ। ਸੋ ਇਸ ਕਰਕੇ ਸਾਨੂੰ ਇੱਕ ਤਾਂ ਇਸ ਗੱਲ ਤੋਂ ਕਾਫੀ ਧਿਆਨ ਰੱਖਣਾ ਹੁੰਦਾ ਹੈ ਵੀ ਅਸੀਂ ਜਦ
ਪਰ ਇੱਕ ਗੱਲ ਡਾਕਟਰ ਸਾਹਿਬ, ਮੈਂ ਸ਼ੁਰੂ 'ਚ ਹੀ ਕਹਿਣਾ ਚਾਹੁੰਦਾ, ਇੱਕ ਚੰਗੀ ਗੱਲ ਹੋਈ ਕਿ ਪਹਿਲੇ ਦਿਨ ਮਹਿਲਾ ਪੱਤਰਕਾਰ ਉਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ, ਜਿਹੜਾ ਸਾਡੇ ਦੇਸ਼ 'ਚ ਕਾਫੀ ਰੌਲਾ ਰੱਪਾ ਪਾਇਆ ਗਿਆ, ਉਹਦੇ 'ਚ ਇੰਡੀਅਨ ਜਰਨਲਿਸਟ ਯੂਨੀਅਨ ਵੀ ਸ਼ਾਮਲ ਹੈ। ਉਹ ਤੋਂ ਬਾਅਦ ਅਗਲੇ ਦਿਨ ਜਿਹੜੀ ਫੇਰ ਗੱਲਬਾਤ ਹੋਈ, ਉਹਦੇ 'ਚ ਮਹਿਲਾ ਪੱਤਰਕਾਰਾਂ ਨੂੰ ਸ਼ਾਮਲ ਕਰ ਦਿੱਤਾ ਗਿਆ। ਬਾਅਦ 'ਚ ਉਹਨਾਂ ਕਿਹਾ ਵੀ ਇਹ ਤਕਨੀਕੀ ਕੋਈ ਕਾਰਨ ਹੋ ਗਿਆ, ਇਸ ਕਰਕੇ ਨਹੀਂ ਸੱਦਿਆ ਗਿਆ, ਜਦੋਂ ਕਿ ਅਸੀਂ ਸਾਰੇ ਜਾਣਦੇ ਕਿ Afghanistan ਦੇ ਵਿੱਚ ਔਰਤਾਂ ਨਾਲ ਉਸ ਸਰਕਾਰ ਦਾ ਕਿਸ ਕਿਸਮ ਦਾ ਐਟੀਟਿਊਡ ਹੈ।
ਨਹੀਂ ਨਹੀਂ ਨਹੀਂ, ਆਪਾਂ ਨਾ ਇਸ ਨੂੰ ਇਸ ਤਰ੍ਹਾਂ, ਜਿਹੜਾ ਇੱਕ ਹੈਗਾ ਡਿਪਲੋਮੈਟਿਕ ਰਿਲੇਸ਼ਨ, ਇੱਕ ਹੈਗਾ ਅੱਗੋਂ ਕੀ ਕਰਦੇ ਨੇ।
ਹਾਂਜੀ।
ਪਹਿਲੀ ਗੱਲ ਉਹਦੇ 'ਚ ਵੀ ਜੇ ਆਪਾਂ ਦੇਖੀਏ ਵੀ ਸਾਡੀ ਸਰਕਾਰ ਨੇ ਮੰਨ ਲਿਆ ਵੀ ਅਸੀਂ ਆਉਣ ਨਹੀਂ ਦੇਣੇ।
ਹਾਂਜੀ।
ਜੇ ਸਾਡੀ ਸਰਕਾਰ ਨੇ, ਮੇਰਾ ਇਤਰਾਜ਼ ਹੈ ਇਸ ਦੇ ਉੱਤੇ, ਜੋਏ ਬਾਈਡਨ ਨੂੰ ਤਾਂ ਇੱਥੇ ਕਾਨਫਰੰਸ ਨਹੀਂ ਕਰਨ ਦਿੱਤੀ ਸੀ ਆਪਦੇ ਪੱਤਰਕਾਰਾਂ ਨਾਲ, ਇਹਦਾ ਮਤਲਬ ਸਰਕਾਰ ਇੰਨੀ ਕਮਜ਼ੋਰ ਤਾਂ ਹੈ ਨਹੀਂ ਸੀ। ਉਹਨਾਂ ਦੀ ਸ਼ਰਤ ਮੰਨੀ ਗਈ ਪਹਿਲਾਂ ਵੀ, ਕਿਉਂਕਿ ਸਾਡੀ ਸਰਕਾਰ ਵੀ ਤਾਂ ਔਰਤਾਂ ਪ੍ਰਤੀ ਉਹਦਾ ਵਤੀਰਾ ਤਾਂ ਉਹੀ ਜਿਹੀ ਹੈ ਨਾ, ਜਿਹੜਾ ਜੇ ਇਹਨਾਂ ਦੀ ਪੋਲੀਟੀਕਲ ਜਿਹੜਾ ਸਿਆਸੀ ਸੋਚ ਹੈ ਇਹ ਮਨੂ ਸਮ੍ਰਿਤੀ ਵਾਲੀ, ਉਹਦੇ 'ਚ ਔਰਤਾਂ ਪ੍ਰਤੀ ਵਤੀਰਾ ਇਦਾਂ ਦਾ ਹੀ ਹੈ।
ਹਾਂਜੀ।
ਇਸ ਕਰਕੇ ਉਹਨਾਂ ਨੂੰ ਕੋਈ ਬਹੁਤਾ ਦੁੱਖ ਨਹੀਂ ਲੱਗਾ। ਉਹ ਤਾਂ ਜਦ ਰੌਲਾ ਪੈ ਗਿਆ, ਤੁਹਾਡੇ ਵਰਗੇ ਯੂਨੀਅਨਾਂ ਨੇ, ਜਰਨਲਿਸਟਾਂ ਨੇ, ਹੋਰ ਮੀਡੀਆ ਨੇ ਰੌਲਾ ਪਾਇਆ, ਤਾਂ ਫਿਰ ਹੁਣ ਭਾਰਤ ਸਰਕਾਰ ਨੇ ਦਬਾਅ ਪਾਇਆ, ਕਿਉਂਕਿ ਭਾਰਤ ਸਰਕਾਰ ਕਟਹਿਰੇ 'ਚ ਹੋ ਰਹੀ ਸੀ।
ਹਾਂਜੀ।
ਫਿਰ ਇਹਨੇ ਆਪਦੀ ਉੱਥੋਂ ਲਈ ਇਜਾਜ਼ਤ ਅਫਗਾਨਿਸਤਾਨ ਚੋਂ ਆਪਦੀ, ਉਹ ਤਾਂ ਹੁਣ ਜਿਹੜੇ ਜਿਵੇਂ ਸਾਡੇ ਪ੍ਰਧਾਨ ਮੰਤਰੀ ਕਹੀ ਜਾਂਦੇ ਨੇ ਵੀ ਨਹੀਂ ਨਹੀਂ, ਕੋਈ ਟਰੰਪ ਨੇ ਸਮਝੌਤਾ ਨਹੀਂ ਕਰਾਇਆ ਸਾਡਾ ਪਾਕਿਸਤਾਨ ਨਾਲ, ਕੁਛ ਨਹੀਂ ਹੈ, ਯੁੱਧਬੰਦੀ ਕੋਈ ਨਹੀਂ ਕਰਾਈ। ਉਹ ਤਾਂ ਫਿਰ ਆਪਦੀ ਆਪਦੀ ਉਹ ਗੱਲ, ਇਸੇ ਕਰਕੇ ਸਾਡੇ ਸਿਆਸਤਦਾਨਾਂ ਦੀ ਜਿਹੜੀ ਹੈ ਅੱਗੇ ਹੁੰਦਾ ਵੀ ਡਿਪਲੋਮੈਟਿਕਲੀ ਕਿੰਨੀ ਕੁ ਗੱਲ ਕਹਿਣੀ ਹੈ। ਹੁਣ ਉਹ ਤੋਂ ਵੀ ਸਾਡੇ ਉਹ ਸਾਹਮਣੇ ਦਿਖਦਾ ਹੁੰਦਾ ਵੀ ਇਹ ਗੱਲ ਤਾਂ ਗਲਤ ਬਿਆਨੀ ਹੈ। ਉਹ ਜਿਹੜੀ ਗਲਤ ਬਿਆਨੀ ਸਾਹਮਣੇ ਦਿਖਦੀ ਹੋਵੇ, ਜਦ ਉਹ ਕਰਨ ਲੱਗ ਜਾਂਦੇ ਨੇ ਤਾਂ ਉਹਨਾਂ ਲੀਡਰਾਂ ਦਾ ਭਰੋਸਾ ਉੱਡਾ ਨਹੀਂ ਰਹਿੰਦਾ। ਨਾ ਉਹ ਸਾਡੇ ਲੀਡਰਾਂ ਦੇ ਭਰੋਸੇ ਵਾਲੀ ਗੱਲ ਹੈ ਜਿਨ੍ਹਾਂ ਨੇ ਇਹਨਾਂ ਦੀ ਗੱਲ ਮੰਨੀ, ਇਹ ਨਹੀਂ ਵੀ ਇਹਨਾਂ ਨੇ ਨਹੀਂ ਮੰਨੀ। ਜਿਹੜੀ ਕਹਿੰਦੇ ਨੇ ਅਸੀਂ ਸੂਚੀ ਡਰਾ ਕਰੀ ਜੀ, ਜਦ ਉਹਦੇ 'ਚ ਇੱਕ ਵੀ ਵੂਮਨ ਜਰਨਲਿਸਟ ਨਹੀਂ ਸੀ, ਉਹ ਸੂਚੀ ਸਾਡੇ ਵਾਲਿਆਂ ਨੇ ਮੰਨੀ ਕਿਉਂ? ਔਰ ਸਾਡਾ ਦੇਸ਼ ਤਾਂ ਕੋਈ ਇੰਨਾ ਕਮਜ਼ੋਰ ਹੈ ਨਹੀਂ।
ਨਹੀਂ ਨਹੀਂ, ਇਹ ਸਾਡੇ ਵਿਦੇਸ਼ ਮੰਤਰੀ ਨੇ ਵੀ ਇਹ ਕਹਿਤਾ ਜੀ ਇਹ ਉਹਨਾਂ ਦਾ ਆਪਣਾ ਮਾਮਲਾ, ਸਾਡਾ ਇਹਦੇ 'ਚ ਕੋਈ ਦਖਲ ਨਹੀਂ।
ਦੂਜਾ ਇਹ ਹੈ, ਇਹੀ ਮੈਂ ਕਹਿੰਦਾ, ਇਹੋ ਹੀ ਮੈਂ ਕਹਿੰਦਾ। ਇਹ ਤਾਂ ਜਦ ਰੌਲਾ ਪੈ ਗਿਆ ਫਿਰ ਆਪਦੀ ਇੱਜ਼ਤ ਬਚਾਉਣ ਵਾਸਤੇ ਉਹਨਾਂ ਨੂੰ ਕਿਹਾ ਕੂਆ, ਤੇ ਉਹਨਾਂ ਨੇ ਆਖਿਆ ਠੀਕ ਹੈ। ਤੇ ਇਹ ਜਿਹੜਾ ਇਹ ਕੋਈ ਬਹੁਤੀ ਠੀਕ ਗੱਲ ਨਹੀਂ ਸੀ। ਇਹਨੂੰ ਆਪਾਂ ਜਿਵੇਂ ਮਰਜ਼ੀ ਜਸਟੀਫਿਕੇਸ਼ਨ ਜੋ ਮਰਜ਼ੀ ਕਰੋ ਵੀ ਉਹਨੇ ਕਰਤਾ ਜੀ, ਉਹਨੇ ਕਰਤਾ, ਇਹ ਗੱਲ ਗਲਤ ਸੀ ਸਰ। ਔਰ ਗੱਲ ਗਲਤ ਜਿਹੜੀ ਨਿਕਲਦਾ, ਜਦ ਤੱਕ ਅਸੀਂ ਜੜ ਨਹੀਂ ਦੇਖਾਂਗੇ ਕਿ ਪਹੁੰਚ ਦੋਹਾਂ ਦੀ ਕਿਹੜੀ ਹੈ।
ਹਾਂਜੀ।
ਬਾਕੀ ਤਾਂ ਬਾਕੀ ਸਭ ਬਿਆਨਬਾਜ਼ੀਆਂ ਨੇ, ਪਹੁੰਚ ਇਹੀ ਹੈ ਵੀ ਔਰਤਾਂ ਪ੍ਰਤੀ ਜਿਹੜੇ ਘੱਟ ਗਿਣਤੀਆਂ ਜਾਂ ਹੋਰਾਂ ਨੂੰ ਪ੍ਰਤੀ ਜੋ ਪਹੁੰਚ ਹੈ, ਉਹ ਦੋਹਾਂ ਦੀ ਇੱਕੋ ਜਿਹੀ ਤਾਲਿਬਾਨੀ ਪਹੁੰਚ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਤਾਲਿਬਾਨੀ ਪਹੁੰਚ ਦੀ ਇੱਕ ਨਿਸ਼ਾਨੀ ਹੈ ਇਹ। ਜਿੱਥੇ ਜਿੱਥੇ ਧਾਰਮਿਕ ਉਨਮਾਦ ਦੇ ਨਾਲ ਸਰਕਾਰਾਂ ਹੋਣਗੀਆਂ, ਉੱਥੇ ਧਾਰਮਿਕ ਉਨਮਾਦ ਦੇ ਵਿੱਚ ਔਰਤ ਸਭ ਤੋਂ ਵੱਡੀ, ਚਾਹੇ ਉਹ ਫਸਾਦ ਹੋਣ, ਚਾਹੇ ਉਹ ਡਿਕਟੇਟਸ ਹੋਣ ਵੀ ਹੁਕਮ, ਉਹਦੇ ਵਿੱਚ ਜਿਹੜੇ ਫਤਵੇ ਜਿਹਨੂੰ ਕਹਿ ਲਓ, ਉਹਦੇ ਵਿੱਚ ਔਰਤ ਸਭ ਤੋਂ ਜ਼ਿਆਦਾ ਜਿਹੜੀ ਹੈਗੀ ਹੈ ਉਹਦੇ ਉੱਤੇ ਤਸ਼ੱਦਦ ਹੁੰਦਾ ਹੈ। ਔਰਤ ਸਭ ਤੋਂ ਇੱਥੇ ਵੀ ਜਦ ਉਹ ਆਪਣਾ ਜਿਹੜਾ ਗਜਨਵੀ ਸੀ ਉਹ ਲੈ ਕੇ ਜਾਂਦਾ ਸੀ ਤਾਂ ਔਰਤਾਂ ਨੂੰ ਹੀ ਲੈ ਕੇ ਜਾਂਦਾ ਸੀ, ਪਰ ਉਸੇ ਅਫਗਾਨਿਸਤਾਨ ਦੀਆਂ ਗਲੀਆਂ 'ਚ ਹੀ ਵੇਚਦਾ ਸੀ ਉਹ।
ਹਾਂਜੀ।
ਸੋ ਇਸ ਕਰਕੇ ਇੰਨਾ ਨਹੀਂ ਹੈ ਵੀ ਔਰਤਾਂ ਪ੍ਰਤੀ ਇੰਨਾ ਸੌਖਾ ਅਸੀਂ ਇਹਨੂੰ ਲੈ ਲਈਏ। ਹੁਣ ਦੂਜਾ ਪਾਸਾ ਹੈ ਡਿਪਲੋਮੈਟਿਕਲੀ ਵੀ, ਜਿਵੇਂ ਮੈਂ ਪਹਿਲਾਂ ਕਹਿੰਦਾ ਸੀ, ਜਿੱਥੋਂ ਅਸੀਂ ਗੱਲ ਕਿਤੇ ਟੁੱਟ ਕੇ ਗੱਲ ਹੋਰ ਪਾਸੇ ਜਾ ਰਹੀ, ਵੀ ਜਦ ਅਸੀਂ ਅਜੇ ਨਾ ਤਾਂ ਜਾਂ ਤਾਂ ਅਸੀਂ ਕਹਿ ਦਈਏ ਵੀ ਅਸੀਂ ਰਿਕੋਗਨਾਈਜ਼ ਕਰਨਾ ਬਾਹਰ ਕੇ ਸਾਰਿਆਂ ਤੋਂ, ਇਹ ਵਿੱਚ ਵਿਚਾਲੇ ਜਿੱਦਾਂ ਜਿਹੜਾ ਤੌਰ ਤਰੀਕਾ ਨਾ ਕਿ ਉਹਨਾਂ ਦੀ ਐਮਬੈਸੀ 'ਚ ਅਸੀਂ ਕਰਾ ਦਿੱਤੀ, ਉਹ ਵੀ ਹੈ, ਉਹ ਵੀ ਹੈ, ਉਹਨਾਂ ਦਾ ਝੰਡਾ ਬਾਹਰ ਹੈ, ਉਹਨਾਂ ਦਾ ਅੰਦਰ ਹੈ, ਇਹ ਕੋਈ ਠੀਕ ਹੈ, ਕੋਈ ਕਹੂਗਾ ਨਹੀਂ ਇਹ, ਪਰ ਇਹ ਕੋਈ ਇੰਨਾ ਵੱਡੇ ਸਾਡਾ ਮੁਲਕ ਜਿੱਡਾ ਵੱਡਾ ਹੈ, ਜਿੱਡੀ ਸਾਡੀ ਤਾਕਤ ਹੈ, ਉਹਦੇ ਅਨੁਸਾਰ ਇਹ ਕੋਈ ਬਹੁਤ ਜ਼ਿਆਦਾ ਠੀਕ ਗੱਲ ਨਹੀਂ ਹੈ ਮੇਰੇ ਹਿਸਾਬ ਨਾਲ। ਕਿਉਂਕਿ ਜੇ ਐਂ ਕਰਨਾ ਵੀ ਵਿੱਚ ਵਿਚਾਲਾ ਜਿਹਾ ਕਰੀ ਜਾਓ, ਸਾਡਾ ਮੁਲਕ ਵਿੱਚ ਵਿਚਾਲਾ ਨਹੀਂ ਕਰਦਾ, ਸਾਡਾ ਮੁਲਕ ਕਲੀਅਰ ਸਟੈਂਡ ਹੈ ਵੀ ਅਸੀਂ ਆਹ ਕਰਾਂਗੇ, ਆਹ ਨਹੀਂ ਕਰਾਂਗੇ। ਸੋ ਉਹਦੇ ਵਿੱਚ ਮੈਨੂੰ ਲੱਗਦਾ ਈਵਨ ਇੱਥੋਂ ਤੱਕ ਕਿ ਸਰਕਾਰ ਨੇ ਵੀ ਜਦ ਯੂਕਰੇਨ ਦਾ ਮਾਮਲਾ ਸੀ ਤੇ ਅਮਰੀਕਾ ਨੇ ਸਾਡੇ ਨਾਲ ਜਿੰਨਾ ਮਰਜ਼ੀ ਜਿੱਦ ਕਰੀ, ਜੋ ਮਰਜ਼ੀ ਕਰਿਆ, ਸਾਡੇ ਪ੍ਰਧਾਨ ਮੰਤਰੀ ਨੁਮਾਇੰਦਿਆਂ ਨੇ ਉੱਥੇ ਸਟੈਂਡ ਇਹੀ ਲਿਆ ਵੀ ਨਾ, ਅਸੀਂ ਤਾਂ ਐਬਸਟੇਨ ਕਰਾਂਗੇ। ਸਾਡੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਵੀ ਯੁੱਧ ਨਹੀਂ ਅਸੀਂ ਚਾਹੁੰਦੇ, ਪਰ ਪੁਤਿਨ ਮੇਰਾ ਦੋਸਤ ਹੈ, ਮੈਂ ਉਹਨੂੰ ਕਹਾਂਗਾ ਭਾਈ ਯੁੱਧਬੰਦੀ ਕਰ ਦੇ। ਉਹਨਾਂ ਨੇ ਕੋਈ ਐ ਨਹੀਂ ਵਿੱਚ ਵਿਚਾਲੇ ਦਾ ਉਹਦੇ ਚ ਉਸ ਤਰ੍ਹਾਂ ਦਾ ਸੁਣਾਇਆ। ਅਮਰੀਕਾ ਦਾ ਦਬਾਅ ਬਹੁਤ ਸੀਗਾ ਤੇ ਅਮਰੀਕਾ ਦਾ ਦਬਾਅ ਸਾਡੇ ਇਹ ਵੀ ਸੀ ਵੀ ਤੁਸੀਂ ਇਹਨਾਂ ਦਾ ਤੇਲ ਨਾ ਲਓ, ਫਿਰ ਉਹਨੇ ਹੋਰ ਬੜਾ ਕੁਛ ਆਪਾਂ ਨੂੰ ਪਤਾ ਹੀ ਹੈ, ਆਪਣਾ ਆਪਦਾ ਹਿੱਤ ਸੀ।
ਹਾਂਜੀ ਹਾਂਜੀ
ਸੋ ਆਪਣੇ ਦੇਸ਼ ਦੀ ਜਿਹੜੀ ਇਹ ਤਾਲਿਬਾਨ ਨਾਲ ਹੈ। ਦੂਜਾ ਜਿਹੜਾ ਗੱਲ ਹੈ ਵੀ ਉਹਨਾਂ ਦਾ ਪਾਕਿਸਤਾਨ, ਹੁਣ ਅਸੀਂ ਇਹ ਨਿਕਲੀ ਕਿੱਥੋਂ ਹੈ? ਆਪਾਂ ਜੇ ਇਹਨੂੰ ਨਹੀਂ ਦੇਖਾਂਗੇ ਤਾਂ ਸਾਡੇ ਪਾਕਿਸਤਾਨੀਆਂ ਨਾਲ ਲੜਾਈ ਆ ਅਸਲ 'ਚ, ਅਮਰੀਕਾ ਦੀ ਅਫਗਾਨਿਸਤਾਨ ਨਾਲ ਲੜਾਈ ਹੈ। ਅਮਰੀਕਾ ਅਫਗਾਨਿਸਤਾਨ ਦੇ ਵਿੱਚ ਤਾਲਿਬਾਨੀ ਹੁਕਮ ਤੋਂ ਆਪਣੀ ਮਨਮਰਜ਼ੀ ਕਰਾਉਣਾ ਚਾਹੁੰਦਾ ਸੀ, ਤਾਲਿਬਾਨੀ ਚਲਾਏ ਤਾਂ ਉਸੇ ਦੀ ਹੋਈ ਸੀ, ਉਹ ਇੱਕ ਸੀਮਾ ਤੇ ਆ ਕੇ ਰੁਕ ਗਏ, ਉਹ ਆਕੀ ਹੋ ਗਏ ਇਹਨਾਂ ਤੋਂ।
ਹਾਂਜੀ ਹਾਂਜੀ
ਤਾਂ ਅਮਰੀਕਾ ਨੇ ਫਿਰ ਪਾਕਿਸਤਾਨ ਰਾਹੀਂ ਇਹ ਕ੍ਰਿਸਮਸ ਸਕਰਮਿਸ਼ ਸ਼ੁਰੂ ਕਰਤੀ ਵੀ ਚੱਲ ਚੰਗਾ ਫਿਰ ਤੁਹਾਨੂੰ ਦਿਖਾਉਂਦੇ ਆ, ਠੂਠਾ ਸ਼ੁਰੂ ਕਰਾਤੀ। ਤੇ ਉਹਦਾ ਜਿਹੜਾ ਜਦ ਤੱਕ ਅਸੀਂ ਇਸ ਨੂੰ ਐ ਨਹੀਂ ਦੇਖਾਂਗੇ, ਸਾਡਾ ਇਹ ਅਸੀਂ ਇੱਕ ਤਾਂ ਅਮਰੀਕਾ ਨਾਲ ਸਾਡਾ ਵਿੱਚ ਵਿਚਾਲਾ ਜਿਹਾ ਚੱਲੀ ਜਾ ਰਿਹਾ, ਪਰ ਸਾਨੂੰ ਵੱਡਾ ਗੱਲ ਇਹ ਨਿਕਲੀ ਹੈ ਵੀ ਪਾਕਿਸਤਾਨ ਠੀਕ ਆ, ਪਾਕਿਸਤਾਨ ਨੂੰ ਬੈਸ਼ਿੰਗ ਕਰਾਓ, ਪਾਕਿਸਤਾਨ ਦੀ ਲੜਾਈ ਹੋਵੇ, ਤਾਲਿਬਾਨ ਉਹਨਾਂ ਦੇ ਖਿਲਾਫ ਸਟੈਂਡ ਐਂਡ ਕਰਦਾ, ਪਾਕਿਸਤਾਨ ਨੇੜੇ ਸੀ ਉਹਨਾਂ ਦੇ। ਸੋ ਇਸ ਕਰਕੇ ਅਸੀਂ ਆਪਦੀ ਡਿਪਲੋਮੇਸੀ ਦੇ ਵਿੱਚ ਮੈਨੂੰ ਐ ਲੱਗਦਾ ਹੈ ਵੀ ਅਸੀਂ ਦੂਰ ਅੰਦੇਸ਼ੀ ਜਿਹੜੀ ਹੁੰਦੀ ਹੈ ਡਿਪਲੋਮੇਸੀ 'ਚ, ਉਹ ਕਿਤੇ ਨਾ ਕਿਤੇ ਛੱਡੀ ਹੈ ਤੇ ਅਸੀਂ ਅਲਪਕਾਲੀਨ ਜਿਹੜੇ ਲਾਭ ਨੇ ਉਹਨਾਂ ਤੇ ਧਿਆਨ ਰੱਖ ਲਿਆ, ਜਿਹ 'ਚ ਵੱਡੇ ਵੱਡੇ ਅਸੂਲ ਸਾਡੇ ਕੁਰਬਾਨ ਹੋਏ। ਇੱਕ ਤਾਂ ਵੋਮਨ ਦਾ, ਜਿੰਨਾ ਮਰਜ਼ੀ ਵੋਮਨ ਬਤੀ ਤੁਸੀਂ ਹੁਣ ਇਹ ਗੱਲ ਜਿਹੜੀ ਕਿਹਾ ਵੀ ਨਹੀਂ ਜੀ ਉਹਨਾਂ ਨੇ ਇਹ ਕਿਹਾ ਇਹ ਕਿਹਾ, ਮੈਂ ਇਹਨਾਂ ਸਹਿਮਤ ਨਹੀਂ ਆ। ਸਾਡੇ ਵੋਮਨ ਦੇ ਉੱਤੇ ਕਿੱਡਾ ਵੱਡਾ ਉਹ ਕਰਿਆ ਜਾਂਦਾ ਹੈ। ਜਿਹੜੀ ਪਾਰਟੀ ਰਾਜ ਕਰਦੇ ਉਹ ਤਾਂ ਕਹਿੰਦੀ ਵੀ ਜੇ ਕੋਈ ਰੇਪ ਹੋ ਜਾਂਦਾ, ਕਹਿੰਦੇ ਜੇ ਕੁੜੀਆਂ ਕੱਪੜੇ ਛੋਟੇ ਪਾਉਂਦੀਆਂ ਨੇ, ਇਹ ਬਾਹਰ ਕਿਉਂ ਨਿਕਲਦੀਆਂ ਨੇ, ਰਾਤ ਨੂੰ ਨਾ ਨਿਕਲਿਆ ਕਰਨ। ਇਹ ਪਹੁੰਚ ਹੀ ਹੈ ਨਾ, ਇਹ ਸਾਡੇ ਸੰਵਿਧਾਨ ਦੀ ਪਹੁੰਚ ਤਾਂ ਇਹ ਹੈ ਨਹੀਂ ਸੋ ਇਸ ਕਰਕੇ ਵੋਮਨ ਪ੍ਰਤੀ, ਔਰਤ ਪ੍ਰਤੀ ਜਿਹੜੀ ਪਹੁੰਚ ਹੈ ਉਹ ਦੋਹਾਂ ਦੀ ਰਲਦੀ ਹੈ ਕਿਤੇ ਨਾ ਕਿਤੇ।
ਨਾ।
ਇਹ ਨਹੀਂ ਕਿ ਕੋਈ ਅਸੀਂ ਕਮਜ਼ੋਰ ਹਾਂ, ਅਸੀਂ ਹੋਰ ਹਾਂ। ਅਨਰਿਕੋਗਨਾਈਜ਼ਡ ਕੰਟਰੀ ਜਿਹਨੂੰ ਕੋਈ ਅਜੇ ਨਹੀਂ ਪੁੱਛ ਰਿਹਾ, ਉਹਦੇ 'ਚ ਸਾਡਾ ਕਿੱਡਾ ਕੁ ਵਪਾਰ ਹੋ ਸਕਦਾ? ਜੇ ਵਪਾਰ ਦੇ ਹਿੱਤ ਵੀ ਦੇਖਣੇ ਨੇ, ਵਪਾਰ ਦੇ ਹਿੱਤ ਅਸੀਂ ਸਾਹਮਣੇ ਰੱਖਣੇ ਨੇ, ਪਰ ਅਸੀਂ ਵਪਾਰ ਦੇ ਹਿੱਤ ਆਪਦੇ ਉਸੂਲ ਜਮਾਂ ਹੀ ਤੋੜ ਕੇ ਛਿੱਕੇ ਤੇ ਟੰਗ ਕੇ ਨਹੀਂ ਰੱਖਣੇ। ਤੇ ਇਹ ਗੱਲ ਆਪਾਂ ਨੂੰ ਬੜਾ ਸਪਸ਼ਟ ਹੋਣੀ ਚਾਹੀਦੀ ਹੈ ਵੀ ਉਹ ਗਲਤ ਸੀਗਾ ਜਿਹੜਾ ਸਾਡੇ ਮੁਲਕ ਨੇ ਵੀ ਮੰਨਿਆ। ਉਹ ਫਿਰ ਬਾਅਦ ਚ ਦਵਾ ਦੂ ਪੈ ਗਿਆ, ਰੌਲਾ ਪੈ ਗਿਆ, ਰੌਲਾ ਪੈ ਤਾਂ ਸਾਰੀ ਦੁਨੀਆ ਇਹੀ ਕਰਦੀ, ਕਿੱਥੇ ਨਹੀਂ ਜੇ ਰੌਲਾ ਫਿਰ ਜੇ ਕੋਲ ਰੌਲੇ ਦੀ ਤਾਕਤ ਨਾ ਫੜਦੇ ਫਿਰ ਹੋ ਗਿਆ ਸੀ, ਫਿਰ ਤਾਂ ਕਿਸੇ ਨੇ ਨਹੀਂ ਕੁਛ ਕਹਿਣਾ ਸੀ। ਸੋ ਰੌਲਾ ਪਾਏ ਤੋਂ ਜੇ ਕਰਿਆ, ਮੈਂ ਇੱਕ ਛੋਟੀ ਜਿਹੀ ਦੀ ਉਦਾਹਰਨ ਦਿੰਦਾ, ਮੈਂ ਤਾਂ ਨਹੀਂ ਕਹਿਣਾ ਚਾਹੁੰਦਾ ਸੀ। ਇੱਕ ਸਾਡੇ ਬੜੇ ਸੀਨੀਅਰ ਐਡਵੋਕੇਟ ਹੁੰਦੇ, ਮੈਨੂੰ ਕਹਿੰਦੇ ਡਾਕਟਰ ਸਾਹਿਬ ਲੋਕ ਐਜੀਟੇਟ ਨਹੀਂ ਕਰਦੇ। ਮੈਂ ਕਿਹਾ ਮੈਮ ਸਾਡਾ ਕੋਈ ਰਾਜ ਇਹ ਥੋੜ੍ਹਾ ਵੀ ਲੋਕ ਐਜੀਟੇਟ ਕਰਨਗੇ ਤਾਂ ਅਸੀਂ ਕੰਮ ਕਰਾਂਗੇ। ਸਾਡਾ ਤਾਂ ਇਹ ਹੈ ਵੀ ਅਸੀਂ ਕੰਮ ਕਰਾਂਗੇ ਕਾਨੂੰਨ ਦੇ ਮੁਤਾਬਕ, ਬਾਕੀ ਜੇ ਕਿਸੇ ਨੂੰ ਇਤਰਾਜ਼ ਹੋਇਆ ਐਜੀਟੇਟ ਕਰਦੇ। ਇੱਥੇ ਵੀ ਇਹੀ ਸਰਕਾਰ ਨੇ ਕਰਿਆ। ਸਾਡਾ ਕੰਮ ਹੈ ਕਿ ਅਸੀਂ ਵੂਮਨ ਦੀ ਬਰਾਬਰੀ ਮੰਨਦੇ ਹਾਂ ਸੰਵਿਧਾਨਕ ਤੌਰ ਤੇ, ਪਰ ਜਦ ਲੋਕਾਂ ਨੇ ਐਜੀਟੇਟ ਕਰਿਆ ਉਦੋਂ ਅਸੀਂ ਬੋਲੇ ਹਾਂ, ਅਸੀਂ ਪਹਿਲਾਂ ਨਹੀਂ ਬੋਲੇ। ਇੱਕ ਦੂਜਾ ਇਹ ਹੈ ਵੀ ਸਾਡਾ ਮੁਲਕ ਹੈ ਵਿੱਚ ਵਿਚਾਲਾ ਨਹੀਂ ਕਰਦਾ।
ਬਿਲਕੁਲ।
ਇਹ ਛੋਟਾ ਲਾਭ ਹੈ, ਅਲਪਕਾਲੀਨ ਲਾਭ ਹੈ ਕਿ ਪਾਕਿਸਤਾਨ ਨਾਲ ਪੰਗਾ ਹੈ, ਇੰਨਾ ਸੌਖਾ ਨਹੀਂ। ਹੁਣ ਉਹਨੇ ਕਹਿਤਾ ਵੀ ਤੁਸੀਂ ਵਾਹਗਾ ਬਾਰਡਰ ਖੋਲੋ, ਵਾਹਗਾ ਬਾਰਡਰ ਕਿਤੇ ਹਵਾ 'ਚ ਉੜ ਕੇ ਚਲਾ ਜਾਣਾ,
ਉਹ ਜਾਣਾ ਤਾਂ ਪਾਕਿਸਤਾਨ ਰਾਹੀਂ ਹੈ।
ਜੇ ਖੁੱਲੂਗੀ ਤਾਂ ਪਾਕਿਸਤਾਨ ਨਹੀਂ ਜਾਊਗਾ ਨਾ, ਪਾਕਿਸਤਾਨ ਨਹੀਂ ਜਾਊਗਾ ਨਾ। ਸੋ ਇਸ ਕਰਕੇ ਆਪਾਂ ਨੂੰ ਇਹ ਗੱਲ ਸਪਸ਼ਟ ਹੋਣੀ। ਫਿਰ ਉਹਨੇ ਪਾਕਿਸਤਾਨ ਵਾਲੇ ਹਮਲੇ ਦੇ ਉੱਤੇ ਵੀ ਉਹਨਾਂ ਦਾ ਜਿਹੜਾ ਹੈਗਾ, ਉਹ ਕਹਿੰਦਾ ਨਹੀਂ ਇਹ ਜੇ ਕਰਨਗੇ ਅਸੀਂ ਵੀ ਬਰਾਬਰ, ਉਹ ਇੱਕ ਦੂਜੇ ਨੂੰ ਉਹ ਉਹਨੂੰ ਮਿਹਣੇ ਦੇਈ ਜਾਂਦਾ, ਉਹਨੂੰ ਮਿਹਣੇ ਦੇਈ ਜਾਂਦਾ, ਚਲੋ ਉਹਨਾਂ ਦਾ ਜੋ ਵੀ ਹੈ। ਉਹ ਕਹਿੰਦਾ ਅਸੀਂ ਜ਼ਿਆਦਾ ਮਾਰੇ ਨੇ, ਉਹ ਕਹਿੰਦਾ ਜ਼ਿਆਦਾ ਮਾਰੇ ਨੇ। ਇਹ ਤਾਂ ਨਹੀਂ ਕਹਿੰਦਾ ਵੀ ਕੋਈ ਵੀ ਅਸੀਂ ਕੋਈ ਵਧੀਆ ਕੰਮ ਕਰੇ, ਉਹ ਕਹਿੰਦੇ ਮਾਰੇ ਕਿੰਨੇ ਨੇ। ਤੇ ਸਾਡੇ ਵਾਲਿਆਂ ਨੂੰ ਜਦ ਪੁੱਛਦਾ ਉਹ ਕਹਿੰਦੇ ਤੁਸੀਂ ਮੌਤਾਂ ਗਿਣਨ ਦੀ ਬਜਾਏ ਤੁਸੀਂ ਇਹ ਦੇਖੋ ਅਸੀਂ ਪ੍ਰਾਪਤ ਕੀ ਕਰ ਲਿਆ। ਇਹ ਬੜਾ ਇੱਕ ਸਮੱਸਿਆ ਆ ਰਹੀ ਹੈ ਪੂਰੀ ਦੁਨੀਆ ਦੇ ਵਿੱਚ। ਇਹ ਸੱਜ ਪਛਾਕੜੀ ਤਾਕਤਾਂ ਜਿਹੜੀਆਂ ਨੇ ਉਹ ਤਕੜੀਆਂ ਹੋ ਰਹੀਆਂ ਨੇ। ਇਹ ਨਿਸ਼ਾਨੀ ਹੈ ਇਹ ਕਿ ਔਰਤ ਦੇ ਪ੍ਰਤੀ, ਘੱਟ ਗਿਣਤੀਆਂ ਦੇ ਪ੍ਰਤੀ ਫਤਵੇ ਜਾਰੀ ਕਰਨੇ, ਇਹ ਕਰਨਾ, ਇਹ ਪੂਰੀ ਦੁਨੀਆ ਦੇ ਵਿੱਚ ਹੋ ਰਿਹਾ ਹੈ। ਤੇ ਉਹ ਸੱਜ ਪਛਾਕੜੀ ਤਾਕਤਾਂ ਜਿੰਨੀਆਂ ਜ਼ਿਆਦਾ ਤਕੜੀਆਂ ਹੋਣਗੀਆਂ ਦੁਨੀਆ ਦੇ ਪੱਧਰ ਦੇ ਉੱਤੇ, ਸੰਸਾਰ ਦੇ ਪੱਧਰ ਤੇ, ਉਹਨਾਂ ਜਿਹੜਾ ਆਮ ਬੰਦੇ ਨੇ, ਜਿਹੜੇ ਚੰਗੇ ਬੰਦੇ ਨੇ, ਜਿਹੜੇ ਹਰੇਕ ਨਾਲ ਪਿਆਰ ਨਾਲ ਮੁਹੱਬਤ ਨਾਲ ਰਹਿਣਾ ਚਾਹੁੰਦੇ ਨੇ, ਏਕੇ ਨਾਲ ਰਹਿਣਾ ਚਾਹੁੰਦੇ ਨੇ, ਸ਼ਾਂਤੀ ਨਾਲ ਰਹਿਣਾ ਚਾਹੁੰਦੇ ਨੇ, ਇਹ ਸ਼ਾਂਤੀ ਅਮਨ ਦੀਆਂ ਜਿਹੜੀਆਂ ਤਾਕਤਾਂ ਨੇ ਉਹਨਾਂ ਨੂੰ ਆਘਾਤ ਲੱਗੇਗੀ ਲੱਗੇਗੀ ਜੇ ਇਹ ਸੱਜ ਪਛਾਕੜੀ ਤਾਕਤਾਂ ਤਕੜੀਆਂ ਹੋਣਗੀਆਂ। ਸਾਨੂੰ ਇਹ ਗੱਲ ਦੀ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ ਮਨ 'ਚ। ਇੱਕ ਦੂਜਾ, ਉਹ ਕਹਿੰਦੇ ਜੀ ਅਸੀਂ ਵੀ ਬੜੇ ਤਕੜੇ ਹਾਂ, ਅਸੀਂ ਵੀ ਜਵਾਬ ਦੇ ਦਾਂਗੇ। ਤੁਸੀਂ ਦੇਈ ਜਾਓ ਭਾਈ ਜਵਾਬ।
ਜਿਹੜਾ ਤੁਸੀਂ ਜਵਾਬ ਦੇਣ ਦੀ ਗੱਲ ਕਰਦੇ ਹੋ ਵੀ ਅਸੀਂ ਜਵਾਬ ਦੇ ਦਾਂਗੇ, ਉਹ ਕਹਿੰਦੇ ਪਾਕਿਸਤਾਨ ਵਾਲੇ ਕਹਿੰਦੇ ਵੀ ਸਾਡੇ ਨਾਲ ਛੇੜਖਾਨੀ ਕਰਦੇ ਨੇ, ਇਹ ਕਹਿੰਦੇ ਨਹੀਂ ਉਹ ਤਾਂ ਸਾਡਾ ਏਰੀਆ ਸੀਗਾ, ਸਾਡੇ ਬੰਦੇ ਸੀਗੇ, ਉਹ ਇਹਨਾਂ ਨੇ ਪਾਕਿਸਤਾਨ ਨੇ ਉਹਨਾਂ ਨੂੰ ਤੰਗ ਕਰਿਆ, ਇਹ ਉਹ ਸਾਡੇ ਕੋਲ ਆ ਗਏ, ਇਹੋ ਜਿਹਾ ਕੋਈ ਗੱਲ ਨਹੀਂ ਹੈ। ਰੌਲਾ ਤਾਂ ਇੱਥੇ ਹੀ ਹੈ ਨਾ। ਉਹ ਕਹਿੰਦੇ ਵੀ ਇਹਨੇ ਤਾਲਿਬਾਨੀ ਤਹਿਰੀਕ ਪਾਕਿਸਤਾਨ ਬਣਾਤੀ।
ਹਾਂਜੀ।
ਤਾਲਿਬਾਨੀ ਤਹਿਰੀਕ ਪਾਕਿਸਤਾਨ, ਜਿਵੇਂ ਇਹਨਾਂ ਦੇ ਤਾਲਿਬਾਨੀ ਉੱਥੇ ਆ ਵੀ ਇਹ ਸਾਡੇ ਵੀ ਐਂ ਕਰਨਾ ਚਾਹੁੰਦੇ ਨੇ, ਤੇ ਉਹ ਕਹਿੰਦੇ ਨੇ ਵੀ ਇਹ ਮਿਲਟਰੀ ਦੀ ਜ਼ਿਆਦਾ ਮੰਨਦੇ ਨੇ। ਚਲੋ ਇਹ ਤਾਂ ਉਹਨਾਂ ਦੇ ਆਪਦੀ ਲੜਾਈ ਆ, ਮੈਂ ਉਸ 'ਚ ਜਾਣ ਕੇ ਨਹੀਂ ਜਾ ਰਿਹਾ, ਪਰ ਮੈਂ ਇੱਥੇ ਦੀ ਗੱਲ ਕਰਦਾ। ਇੱਥੇ ਜਦ ਸਾਡੀਆਂ ਜਰਨਲਿਸਟ ਨੇ, ਪਹਿਲੀ ਗੱਲ ਤਾਂ ਕਈ ਜਰਨਲਿਸਟ ਮੂੰਹ ਲਪੇਟ ਕੇ ਗਈਆਂ, ਕੋਈ ਡਰ ਹੈ ਨਾ ਉਹਦੇ 'ਚ, ਕੋਈ ਭਾਵਨਾ ਹੈ ਨਾ। ਕੁਛ ਆਪਣੇ ਉਸੇ ਅਟਾਇਰ 'ਚ ਗਈਆਂ ਜਿਹੜੀ ਰੂਟੀਨ 'ਚ ਕੁੜੀਆਂ ਮੈਟਰੋਪੋਲ 'ਚੋਂ ਜਰਨਲਿਸਟ ਵੱਡੀਆਂ ਜਰਨਲਿਸਟ ਜਾਂਦੀਆਂ ਨੇ, ਕਈ ਤਾਂ ਮੂੰਹ ਲੁਕੋ ਕੇ ਗਈਆਂ, ਕੋਈ ਤਾਂ ਗੱਲ ਹੈਗੀ ਹੈ ਨਾ ਵਿੱਚੋਂ। ਦੂਜਾ ਪੱਖ, ਜਦੋਂ ਉਹਨਾਂ ਨੂੰ ਸਵਾਲ ਕਰ, ਨਹੀਂ ਨਹੀਂ ਕਹਿੰਦਾ ਸਾਡੇ ਜੀ ਦੇਖੋ ਇੰਨੇ ਸਾਡੇ ਤਾਂ ਮਤਲਬ ਤਕਰੀਬਨ 25% ਲੜਕੀਆਂ ਪੜ੍ਹਦੀਆਂ ਨੇ, 9 ਕਰੋੜ ਦੇ ਵਿੱਚੋਂ 2.8 ਫਲਾਣਾ ਜੀ ਉਹ ਬੜਾ ਕੁਛ ਕਿਹਾ। ਪਰ ਸੱਚ ਤਾਂ ਇਹੀ ਹੈ ਵੀ ਉੱਥੇ ਡਿਕਟਮ ਜਿਹੜੇ ਫਤਵੇ ਜਾਰੀ ਹੋਏ ਨੇ ਉਹ ਤਾਂ ਹੁਣੀ ਹੋਏ ਨੇ ਪਿਛਲੇ ਸਮੇਂ 'ਚ ਇਹਨਾਂ ਦੇ ਰਾਜ 'ਚ।
ਹਾਂਜੀ।
ਚਲੋ ਪਹਿਲਾਂ ਤਾਂ ਜਦ ਇਹਨਾਂ ਦਾ ਰਾਜ ਨਹੀਂ ਸੀ ਉਦੋਂ ਤਾਂ ਕਹਿ ਸਕਦੇ ਹਾਂ ਵੀ ਇਹ ਫਤਵੇ ਜਾਰੀ ਕਰਦੇ ਸੀ ਲੋਕਾਂ ਨੂੰ ਆਪਦੇ ਡਰਾਉਣ ਧਮਕਾਉਣ ਲਾਉਣ ਵਾਸਤੇ, ਇੱਕ ਉਹਨਾਂ ਦਾ ਦਾਅ ਪੇਚ ਸੀ। ਪਰ ਹੁਣ ਤਾਂ ਕੋਈ ਦਾਅ ਪੇਚ ਵਾਲੀ ਗੱਲ ਨਹੀਂ ਹੋਣੀ ਚਾਹੀਦੀ ਸੀ। ਫਤਵੇ ਤਾਂ ਹੁਣੀ ਉੱਥੇ ਜਾਰੀ ਹੋਏ ਨੇ, ਬਲਕਿ ਤਾਕਤ ਚ ਆ ਕੇ ਜ਼ਿਆਦਾ ਜਾਰੀ ਹੋਏ ਨੇ। ਸੋ ਆਪਾਂ ਇਹਨੂੰ ਇੰਨਾ ਨਹੀਂ, ਜਿਵੇਂ ਉਰੇ ਹੋਇਆ ਸੀ ਹਿਜਾਬ ਨਹੀਂ ਸੀ ਜਾਣ ਦੇਣਾ, ਫਿਰ ਹਿਜਾਬ ਦੀ ਗੱਲ ਕੀ ਹੋਈ ਸੀ? ਇਹੀ ਸੀ ਨਾ, ਹਿਜਾਬ ਕੌਣ ਪਹਿਨਦੀਆਂ ਨੇ?
ਹਾਂਜੀ।
ਔਰਤਾਂ ਹੀ ਪਹਿਨਦੀਆਂ ਨੇ ਨਾ।
ਬਿਲਕੁਲ।
ਉਹ ਅਸੀਂ ਕਹੀਏ ਨਹੀਂ ਜੀ ਅਸੀਂ ਤਾਂ ਕੁਛ ਨਹੀਂ ਕਹਿੰਦੇ ਜੀ, ਅਸੀਂ ਤਾਂ ਇਹ ਕਹਿੰਦੇ, ਏਦਾਂ ਦਾ ਕੋਈ ਉਹ ਨਹੀਂ। ਇੱਥੇ ਔਰਤਾਂ ਨਾਲ ਜ਼ਿਆਦਤੀ ਹੋਈ ਹੈ ਸਾਡੇ ਮੁਲਕ ਨੇ, ਮੈਂ ਕਹਾਂਗਾ ਇੱਕ ਅਫਗਾਨਿਸਤਾਨ ਵਰਗੇ ਮੁਲਕ ਨਾਲ ਮੈਨੂੰ ਇਹ ਲੱਗਦਾ ਵੀ ਇਹ ਦੂਰ ਅੰਦੇਸ਼ੀ ਦੀ ਗੱਲ ਨਹੀਂ ਸੀ। ਹਾਲਾਂਕਿ ਜੇ ਇਹ ਵਪਾਰਕ ਸੰਬੰਧ ਕਾਇਮ ਤੱਕ ਰਹਿੰਦੀ ਆਪਦੇ ਸਾਰੇ ਅਸੂਲ ਰੱਖਦੇ ਹੋਏ, ਤਾਂ ਇਹ ਦੂਰ ਅੰਦੇਸ਼ੀ ਦੀ ਗੱਲ ਮੰਨੀ ਜਾਂਦੀ। ਹੁਣ ਇਹ ਵਪਾਰਕ ਸੰਬੰਧ ਤੋਂ ਅੱਗੇ ਟੱਪ ਗਈ ਕਿ ਉਹਨਾਂ ਨੇ ਜੋ ਆਪਣੀ ਮਰਜ਼ੀ ਕਰਾਉਣਾ ਚਾਹੁੰਦੇ ਸੀ ਉਹਨਾਂ ਨੇ ਕਰਾਈ ਹੈ। ਅੰਬੈਸੀ ਦੇ ਉੱਤੇ ਵੀ ਜੋ ਹੋਇਆ ਹੈ ਉਹ ਸਾਡੇ ਮੁਲਕ 'ਚ ਹੈ ਅੰਬੈਸੀ ਅਫਗਾਨਿਸਤਾਨ ਦੀ, ਭਾਵੇਂ ਕਿ ਉਹ ਅੱਛਾ ਫੇਰ ਸਾਡੇ ਮੁਲਕ 'ਚ ਕਿਹਦੇ ਕੋਲ ਹੈ ਜਿਹੜੀ ਉਹਨਾਂ ਨੇ ਸਰਕਾਰ ਢਾਤੀ?
ਹਾਂਜੀ।
ਅੰਬੈਸੀ ਤਾਂ ਉਹਨਾਂ ਦੀ ਹੈ ਨਾ ਉਹ। ਉਸ ਅੰਬੈਸੀ ਦੇ ਵਿੱਚ ਅਸੀਂ ਦਖਲਅੰਦਾਜ਼ੀ ਨਹੀਂ ਕਰਨੀ ਹੁੰਦੀ, ਪਰ ਉਹਦੀ ਹਿਫਾਜ਼ਤ ਕਰਨਾ ਸਾਡੀ ਡਿਊਟੀ ਹੈ। ਕਿਉਂਕਿ ਕੋਈ ਅਸੀਂ ਉੱਥੇ ਵਿੱਚ ਬਿਠਾਇਆ ਉਹਨਾਂ ਨੂੰ। ਇਹਨੂੰ ਆਪਾਂ ਜਿੱਦੇ ਅਸੀਂ ਇਸ ਐਦਾਂ ਦੇ ਅਸੂਲ ਛੱਡੇ ਹੋਇਆਂ ਨੂੰ ਇਹ ਮੰਨਣ ਲੱਗੇ ਚੱਲ ਕੋਈ ਨਹੀਂ ਚੱਲ ਕੋਈ ਨਹੀਂ, ਫਿਰ ਸੀਮਾ ਨਹੀਂ ਕਰਨਾ, ਇਹ ਗਲਤ ਸੀਗਾ। ਡਿਪਲੋਮੈਟਿਕਲੀ ਵੀ ਇਹ ਠੀਕ ਨਹੀਂ ਹੁੰਦਾ, ਇੱਦਾਂ ਨਹੀਂ ਕਰਨਾ ਚਾਹੀਦਾ। ਸਾਡਾ ਮੁਲਕ ਬਹੁਤ ਵੱਡਾ ਮੁਲਕ ਹੈ, ਸਾਡੇ ਮੁਲਕ ਦੀ ਆਪਣੀ ਇੱਕ ਤਾਕਤ ਹੈ। ਕੌਣ ਪਾਰਟੀ ਰਾਜ ਕਰਦੀ ਹੈ ਕੌਣ ਨਹੀਂ, ਇੱਥੇ ਅਨੇਕਾਂ ਹੀ ਆਉਂਦੇ ਨੇ ਅਨੇਕਾਂ ਹੀ ਜਾਂਦੇ ਨੇ।
ਪਰ ਮੁਲਕ ਦੇ ਆਪਦੇ ਅਸੂਲ ਹੁੰਦੇ ਨੇ, ਮੁਲਕ ਆਪਦੇ ਅਸੂਲਾਂ ਦੇ ਸਹਾਰੇ ਜੀਂਦੇ ਨੇ। ਸੋ ਉਹ ਅਸੂਲ ਸਾਡਾ ਇਹ ਹੈ ਵੀ ਅਸੀਂ ਇੱਕ ਹੱਦ ਤੱਕ ਤਾਂ ਪੱਖਪਾਤ ਕਰਦੇ ਹਾਂ, ਡਿਪਲੋਮੇਸੀ 'ਚ ਕਰਨਾ ਹੁੰਦਾ, ਸਿਆਸਤ ਹੈ, ਕੂਟਨੀਤੀ ਹੈ, ਪਰ ਇੱਕ ਸੀਮਾ ਤੋਂ ਵੱਧ ਅਸੀਂ ਨਹੀਂ ਕਰਦੇ। ਇਹ ਸੀਮਾ ਤੋਂ ਅੱਗੇ ਸੀਗਾ, ਚਾਹੇ ਉਹਨਾਂ ਦੀ ਐਮਬੈਸੀ ਵਾਲਾ ਮਾਮਲਾ ਸੀ।
ਠੀਕ।
ਹਾਂ, ਉਹਨਾਂ ਨੂੰ ਅਸੀਂ ਜਗ੍ਹਾ ਦਿੰਦੇ, ਖੁੱਲ੍ਹੀ ਜਗ੍ਹਾ ਦਿੰਦੇ, ਜਿੱਥੇ ਮਰਜ਼ੀ ਦੇ ਦਿੰਦੇ। ਜੇ ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਹੈ, ਸਾਡੇ ਕੋਲ ਕੋਈ ਜਗ੍ਹਾ ਦਾ ਕੰਮ ਹੀ ਆ ਵੀ ਆ ਜਾਓ ਭਾਈ, ਇੱਥੇ ਆ ਜਾਓ। ਇੱਦਾਂ ਹੀ ਪ੍ਰੈਸ ਕਾਨਫਰੰਸ ਕਰਨੀ ਆ, ਅਸੀਂ ਆਪਦਾ ਕੋਈ ਦੇ ਦਿੰਦੇ, ਸਾਡੇ ਕੋਲ ਬਥੇਰੀਆਂ ਜਗ੍ਹਾ ਨੇ। ਪਰ ਜਿਹੜਾ ਅਸੀਂ ਉਹਦੇ ਵਿੱਚ ਉਹਨਾਂ ਨੂੰ, ਹਾਂ ਆਪੇ ਉਹ ਧੱਕੇ ਨਾਲ ਆਉਂਦੇ, ਬਲਕਿ ਸਾਡਾ ਤਾਂ ਕੰਮ ਉਹਨਾਂ ਦੀ ਰੱਖਿਆ ਕਰਨਾ ਬਾਹਰੋਂ। ਜੇ ਬਾਹਰੋਂ ਕੋਈ ਅੰਦਰ ਕਰਦਾ ਹੈ, ਹੁਣ ਐਂ ਥੋੜ੍ਹਾ ਵੀ ਦਿੱਲੀ ਦੇ ਵਿੱਚ ਚਾਣਕਿਆਪੁਰੀ ਦੇ ਵਿੱਚ ਇਹ ਜਿਹੜਾ ਹੈਗਾ ਐਮਬੈਸੀਆਂ ਦਾ ਕੰਟਰੋਲ ਹੈ, ਐਮਬੈਸੀਆਂ ਦਾ ਆਪਦੇ ਅੰਦਰ ਕੰਟਰੋਲ ਹੈ, ਬਾਹਰਲੀ ਸੁਰੱਖਿਆ ਤਾਂ ਸਾਡੀ ਹੈ।
ਬਿਲਕੁਲ।
ਜੇ ਬਾਹਰੋਂ ਕੋਈ ਉਹਨਾਂ ਤੇ ਜਾਂਦਾ ਹੈ, ਚਾਹੇ ਉਹ ਸਾਡਾ ਗੈਸਟ ਵੀ ਕਿਉਂ ਨਾ ਹੋਵੇ, ਹੈ ਤਾਂ ਗਲਤ ਨਾ। ਇਹ ਆਪਾਂ ਨੂੰ ਮੰਨਣਾ ਪਊਗਾ, ਕਿਉਂਕਿ ਅੱਜ ਅਸੀਂ ਇਹ ਹੁਣ ਇਸ ਦੇ ਵਿੱਚੋਂ ਹੀ ਜਿਹੜਾ ਸਮਝੌਤਿਆਂ ਦੀ ਗੱਲ ਹੈ ਵੀ ਚਲੋ ਤੁਸੀਂ ਇਹ ਸਾਨੂੰ ਕੀ ਹੈ, ਸਾਡੇ ਜਿਹੜਾ ਸਾਡੀ ਲੋੜ ਵੀ ਹੈ, ਸਾਡੇ ਵਪਾਰ ਨੂੰ ਵੀ ਲੋੜ ਹੈ, ਉਹਨਾਂ ਨੂੰ ਸਮਾਨ ਦੀ ਲੋੜ ਹੈ। ਅਸੀਂ ਹੁਣ ਦੋ ਗੱਲਾਂ ਚੋਂ ਕਰ ਰਹੇ ਹਾਂ ਇਹ। ਮੈਂ ਕਿਉਂ ਕਹਿਣਾ ਵੀ ਸਾਡੀ ਇਹ ਜਿਹੜੀ ਦੂਰ ਦ੍ਰਿਸ਼ਟੀ ਦੀ ਸੋਚ ਨਹੀਂ। ਇੱਕ ਤਾਂ ਅਸੀਂ ਚੀਨ ਨਾਲ ਸਾਡਾ ਪੰਗਾ ਵੀ ਕਿਤੇ ਚੀਨ ਨਾ ਉਹਨੂੰ ਆਪਣੇ ਨੇੜੇ ਲਾ ਦੇ, ਚੀਨ ਕੋਲ ਵੀ ਟੈਕਨੋਲੋਜੀ ਹੈ, ਚਲੋ ਸਾਡਾ ਵਪਾਰਕ ਪੰਗਾ ਹੋ ਸਕਦਾ, ਸਾਨੂੰ ਲੈਣਾ ਵੀ ਚਾਹੀਦਾ, ਸਾਡੀ ਲੋੜ ਵੀ ਹੈ। ਹਾਂ ਬੋਲੋ।
ਭਾਰਤੀ ਤਾਂ ਜ਼ਿਆਦਾ ਸਾਡੇ ਡਿਪਲੋਮੈਟ ਤਾਂ ਇਹ ਕਹਿੰਦੇ ਵੀ ਇਹ ਜੀਓ ਪੋਲਿਟਿਕਸ ਨੂੰ ਮੁੱਖ ਰੱਖ ਕੇ ਜ਼ਿਆਦਾ ਸੰਬੰਧ ਬਿਹਤਰ ਬਣਾਉਣ ਦਾ ਕਦਮ ਚੁੱਕਿਆ ਗਿਆ।
ਜੀਓ ਪੋਲਿਟਿਕਸ 'ਚ ਸਾਡਾ ਕਿੱਥੇ ਇਹ ਜਿਹੜਾ ਕਦਮ ਹੈ, ਜੀਓ ਪੋਲਿਟਿਕਸ ਸਾਡੀ ਤਾਕਤ ਕਿਵੇਂ ਵਧਾਉਂਦਾ? ਜੀਓ ਪੋਲਿਟਿਕਸ ਦੇ ਵਿੱਚ ਨਹੀਂ, ਉਹ ਠੀਕ ਆ, ਉਹ ਕਹਿੰਦੇ ਨੇ, ਮੈਂ ਹਰ ਇੱਕ ਦਾ ਆਪਦਾ ਆਪਦਾ ਵਿਚਾਰ ਹੈ, ਉਹ ਸਿਆਣੇ ਨੇ, ਕਿਉਂਕਿ ਡਿਪਲੋਮੇਸੀ।
ਪਤਾ ਨਹੀਂ, ਇੱਕ ਲੌਜਿਕ। ਹਾਂਜੀ। ਹਾਂਜੀ।
ਮੈਨੂੰ ਇਹ ਜੀਓ ਪੋਲਿਟਿਕਸ ਤਾਕਤ ਲੱਗਦੀ ਨਹੀਂ। ਜੀਓ ਪੋਲਿਟਿਕਸ ਦੇ ਵਿੱਚ ਚਾਈਨਾ ਨਾਲ, ਚਾਈਨਾ ਰੂਸ, ਚੀਨ ਰੂਸ ਤੇ ਪਾਕਿਸਤਾਨ ਇੱਕ ਪਾਸੇ ਖੜੇ ਨੇ,
ਹਾਂਜੀ।
ਫਿਰ ਅਮਰੀਕਾ ਉਹਦੇ ਉਲਟਾ ਹੈ ਜੀ। ਫਿਰ ਸਾਡਾ ਜੀਓ ਪੋਲਿਟਿਕਸ ਅਸੀਂ ਤਾਕਤ ਕਿਹੜੀ ਵਧਾ ਰਹੇ ਹਾਂ? ਜਦ ਤਾਂ ਅਸੀਂ ਅਮਰੀਕਾ ਨੂੰ ਗੁੱਡ ਬਾਈ ਕਿਹਾ ਹੁੰਦਾ, ਫਿਰ ਤਾਂ ਆਪਾਂ ਮੰਨ ਲੈਂਦੇ ਵੀ ਇਹ ਜੀਓ ਪੋਲਿਟਿਕਸ ਵਿੱਚ ਕਰਦਾ।
ਉਹ ਤਾਂ ਅਸੀਂ ਕਹਿ ਹੀ ਨਹੀਂ ਸਕਦੇ।
ਸੋ ਇਸ ਕਰਕੇ ਉਹ ਤਾਂ ਸਾਨੂੰ ਰੋਜ਼ ਚੁਣੌਤੀਆਂ ਦੇਈ ਜਾਂਦਾ ਸੀ, ਤਾਂ ਨਹੀਂ ਬੋਲਦੇ। ਅੱਜ ਤਾਂ ਨਿਉਂਦਾ ਲੈਣ ਵਾਸਤੇ ਉੱਥੇ ਪਿੱਛੇ ਘੁੰਮਦੇ ਰਹਿੰਦੇ ਆ ਵੀ ਸਾਨੂੰ ਬੁਲਾ ਤਾਂ ਲਓ। ਸੋ ਐ ਨਹੀਂ ਹੈ ਜੀਓ ਪੋਲਿਟਿਕਸ, ਉਹ ਤਾਂ ਹੁਣ ਸਾਡੇ ਆਦਤ ਬਣ ਗਈ, ਸਾਡੇ ਜੇ ਉੱਤੇ ਤੱਕ ਵੱਡੇ ਵੱਡੇ ਅਦਾਰੇ ਇਸ ਲੈਵਲ ਤੇ ਆ ਗਏ ਵੀ ਨਹੀਂ ਨਹੀਂ ਸਭ ਠੀਕ ਆ, ਸਭ ਠੀਕ ਆ। ਫਿਰ ਤੁਸੀਂ ਇਹ ਵਿਅਕਤੀਆਂ ਦਾ ਸਵਾਲ ਨਹੀਂ ਹੁੰਦਾ, ਸਾਡੇ ਕੁਝ ਨੀਤੀ ਨਿਰਧਾਰਨ ਚ ਇਸੇ ਲੈਵਲ ਤੇ ਆ ਗਏ ਬੰਦੇ ਵੀ, ਇਸ ਲੈਵਲ ਤੇ ਆ ਗਏ ਵੱਡੇ ਵੱਡੇ ਅਹੁਦਿਆਂ ਤੇ ਵੀ, ਜਿਹੜੇ ਬੰਦੇ ਸਰਕਾਰ ਦੀ ਸ਼ਾਨੀ ਭਰਦੇ ਨੇ ਵੀ ਸਰਕਾਰ ਜੋ ਮਰਜ਼ੀ ਕਰਦੇ ਉਹਨੂੰ ਠੀਕ ਹੀ ਕਹਿਣਾ। ਇਹੀ ਤਾਂ ਸਾਡੀ ਡੈਮੋਕ੍ਰੇਸੀ ਦੀ ਅਧੋਗਤੀ ਹੈ। ਡੈਮੋਕ੍ਰੇਸੀ ਦੀ ਤਾਕਤ ਇਸ ਗੱਲ 'ਚ ਹੁੰਦੀ ਹੈ ਵੀ ਨਾ ਕਹਿਣ ਦੀ ਹਿੰਮਤ ਹੋਵੇ, ਘੱਟੋ ਘੱਟ ਮਤਭੇਦ ਰੱਖਣ ਦੀ ਹਿੰਮਤ ਹੋਵੇ।
ਹਾਂਜੀ।
ਉਹ ਹਿੰਮਤ ਖਤਮ ਕਰੀ ਜਾ ਰਹੀ ਹੈ। ਕਮਿਊਨਿਸਟ ਪਾਰਟੀਆਂ ਦਾ ਅਸੀਂ ਹਾਲਤ ਦੇਖਦੇ ਹੀ ਹਾਂ, ਜਿਨ੍ਹਾਂ ਨੇ ਅੰਦਰਲੀ ਇਦਾਂ ਬੰਦ ਕਰੀ ਸੀ ਵੀ ਬੋਲ ਨਹੀਂ ਸਕਦਾ ਕੋਈ, ਉਹ ਆਪਣੇ ਸਾਹਮਣੇ ਹੈ। ਇਦਾਂ ਹੀ ਇਹਨਾਂ ਦਾ ਇਹ ਹੋਣਾ।
ਇਹ ਜਿਹੜਾ ਤਰੀਕਾ ਹੈ ਕਿ ਜੀਓ ਪੋਲਿਟਿਕਸ 'ਚ ਅਸੀਂ ਕੀ ਕਰਦੇ, ਕੀ ਅਫਗਾਨਿਸਤਾਨ ਬਹੁਤ ਵੱਡੀ ਤਾਕਤ ਹੈ? ਦੂਜੀ ਗੱਲ, ਕੀ ਅਰਬ ਮੁਲਕਾਂ ਨਾਲ ਸਾਡੇ ਬਹੁਤ ਜ਼ਿਆਦਾ ਸੰਬੰਧ ਅਫਗਾਨਿਸਤਾਨ ਦੇ ਬਹੁਤ ਅੱਛੇ ਨੇ ਜਿਹਦੇ ਕਰਕੇ ਹੋ ਜਾਂਦਾ? ਕੀ ਪਾਕਿਸਤਾਨ ਤੋਂ ਕੇਵਲ ਬਦਲਾ ਲੈਣਾ ਹਰ ਉਹ ਛੱਡ ਕੇ ਸਾਡਾ ਜੀਓ ਪੋਲਿਟਿਕਸ ਹੈ? ਕੀ ਅਮਰੀਕਾ ਜਿਹੜੀ ਪਹਿਲਾਂ ਹੀ ਉਹਦੇ ਉਲਟ ਹੈ ਅਫਗਾਨਿਸਤਾਨ ਦੇ, ਅਸੀਂ ਅਫਗਾਨਿਸਤਾਨ ਨਾਲ ਸਮਝੌਤਾ ਕਰਕੇ ਅਮਰੀਕਾ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਤੁਹਾਡੇ ਤੋਂ ਤਕੜੇ ਹਾਂ, ਫਿਰ ਉਂਝ ਹੀ ਦੱਸਿਆ ਕਰੀਏ ਜਿੰਨਾ ਦੱਸਣਾ ਹੈ। ਕੀ ਅਸੀਂ ਰੂਸ ਤੇ ਚੀਨ ਜਿਹੜੇ ਨੇ ਉਹ ਪਾਕਿਸਤਾਨ ਨਾਲ ਰਲੇ ਹੋਏ ਨੇ, ਕੀ ਅਸੀਂ ਜਿਹੜਾ ਮਾੜਾ ਮੋਟਾ ਉਹਨਾਂ ਨਾਲ ਰੂਸ ਨਾਲ ਸਾਡਾ ਸੰਬੰਧ ਹੈ ਤੇ ਉੱਥੇ ਤਾਂ ਅਸੀਂ ਸਿਆਸੀ ਤੌਰ ਦੇ ਉੱਤੇ ਵੀ ਉਹਨਾਂ ਦੇ ਨੇੜੇ ਆ, ਪਰ ਜਿਹੜਾ ਚੀਨ ਹੈ ਉਹਦੇ ਨਾਲ ਵਪਾਰਕ ਦਾ ਸੰਬੰਧ ਸਾਡੇ ਹੈਗੇ ਹੀ ਨੇ। ਤੇ ਕੀ ਆਪਾਂ ਉਹਨੂੰ ਇਹ ਦੱਸਣਾ ਚਾਹੁੰਦੇ ਹਾਂ ਉਹਨਾਂ ਨੂੰ ਵੀ ਦੇਖੋ ਅਸੀਂ ਤਾਲਿਬਾਨਾਂ ਨੂੰ ਤੁਹਾਡੀ ਮੰਡੀ ਦੇ ਵਿੱਚ ਮੁਕਾਬਲਾ ਹੋ ਸਕਦਾ ਹੈ, ਮੰਡੀ 'ਚ ਮੁਕਾਬਲੇ 'ਚ ਕਰਦੇ ਹਾਂ। ਮੈਂ ਕਿਉਂ ਕਹਿਣਾ ਇਹ, ਮੈਂ ਵੀ ਇੱਕ ਵਪਾਰੀ ਰਿਹਾ, ਅਸੀਂ ਵੀ ਇਹ ਚਾਹੁੰਦੇ ਹੁੰਦੇ ਹਾਂ ਵੀ ਆਹ ਦੂਜਾ ਵਪਾਰੀ ਖਦੇੜਨਾ ਹੈ।
ਉਹ ਤਾਂ ਠੀਕ
ਇਹ ਨਹੀਂ ਹੈ ਕੋਈ ਮੈਂ ਇਹਨੂੰ ਕੋਈ ਮਾੜਾ ਸਮਝਦਾ, ਹਰ ਵਪਾਰੀ ਦੂਜੇ ਵਪਾਰੀ ਨੂੰ ਖਦੇੜਦਾ, ਹਰ ਵਪਾਰੀ ਆਪਣਾ ਮਾਲ ਵੇਚਦਾ, ਪਰ ਉਹ ਇੱਕ ਸੀਮਾ ਤਾਂ ਉਹ ਅਸੂਲ ਦਾ ਕੰਪਰੋਮਾਈਜ਼, ਜਦ ਅਸੂਲ ਦੇ ਉੱਤੇ ਕੋਈ ਗੜਬੜ ਹੁੰਦੀ ਹੈ ਜੇ ਉਸ ਤਰੀਕੇ ਨਾਲ ਉਹ ਵੇਚੇ ਫੇਰ ਗੱਲ ਮਾੜੀ ਹੁੰਦੀ ਹੈ। ਮੈਂ ਇੰਨੀ ਕਹਿਣਾ।
ਠੀਕ।
ਹੁਣ ਤੁਸੀਂ ਕਿਹਾ ਜਿਹੜਾ ਦੂਜਾ, ਬਸ ਇੱਕ ਲਾਈਨ 'ਚ ਹੀ ਕਹਾਂਗਾ, ਜੀਓ ਪੋਲਿਟਿਕਸ ਮੰਨ ਲਿਆ ਵੀ ਜੀਓ ਪੋਲਿਟਿਕਸ ਜੇ ਸਾਡੀ ਜਗ੍ਹਾ ਬਣਦੀ ਤਾਂ ਬਿਲਕੁਲ ਠੀਕ ਜੋ ਕਰਦਾ, ਚਲੋ ਕੋਈ ਗੱਲ ਨਹੀਂ, ਆਪਾਂ ਕਹਿਣਾ ਚੱਲਦੇ ਯਾਰ 2 ਘੰਟੇ, ਹਾਲਾਂਕਿ ਇਹ ਨਹੀਂ ਕਰਨਾ ਚਾਹੁੰਦਾ, ਪਰ ਫਿਰ ਵੀ ਕਈ ਵਾਰੀ ਅਸੀਂ ਮਾਫ ਕਰ ਜਾਂਦੇ ਵੀ ਚਲੋ ਛੱਡ, ਠੀਕ ਹੈ। ਜੀਓ ਪੋਲਿਟਿਕਸ ਸਾਡੀ ਪੋਜੀਸ਼ਨ ਬਣੀ ਨਹੀਂ। ਤੁਸੀਂ ਤਾਂ ਮੇਰੇ ਨਾਲੋਂ ਜ਼ਿਆਦਾ ਸਿਆਣੇ ਹੋ ਜੀਓ ਪੋਲਿਟਿਕਸ ਦੇ ਮਾਮਲੇ 'ਚ, ਤੁਸੀਂ ਦੱਸ ਦਿਓ ਕਿੰਨੀ ਕੁ ਬਣੀ ਹੈ। ਜਿੱਥੇ ਜੀਓ ਪੋਲਿਟਿਕਸ 'ਚ ਸਾਡੀ ਪੋਜੀਸ਼ਨ ਬਣਨੀ ਸੀ ਉਹ ਤਾਂ ਅਸੀਂ ਬਣਨੀ ਨਹੀਂ ਦਿੱਤੀ। ਅਸੀਂ ਤਾਂ ਇੱਕ ਜਿਵੇਂ ਉਹ ਇੱਕ ਇਹ ਬੀਬੀ ਦੇ ਘਰੇ ਸਾਧੂ ਨੇ ਕੋਈ ਰੋਟੀ ਰਾਟੀ ਖਾ ਲਈ, ਕਹਿੰਦਾ ਚੱਲ ਮਾਈ ਵਰ ਮੰਗ, ਕਹਿੰਦਾ ਪਰ ਇੱਕ ਸ਼ਰਤ ਹੈ ਵੀ ਜੋ ਤੈਨੂੰ ਦੇਊਂਗਾ ਤੇਰੀ ਗੁਆਂਢਣ ਦੇ ਉਦੋਂ ਦੁੱਗਣਾ ਜਾਊਗਾ। ਗੁਆਂਢਣ ਨਾਲ ਦੀ ਲੜਾਈ ਸੀ। ਕਹਿੰਦੀ ਮੇਰੇ ਘਰ ਅੱਗੇ ਇੱਕ ਖੂਹ ਪੁੱਟ ਦੇ। ਕਹਿੰਦਾ ਕੀ ਗੱਲ? ਕਹਿੰਦੀ ਉਦੋਂ ਦੋ ਪੱਟੇ ਜਾਣਗੇ, ਉਹ ਜ਼ਿਆਦਾ ਗਿਰੂਗੀ। ਸਾਡਾ ਪਾਕਿਸਤਾਨ ਨਾਲ ਲੜਾਈ ਹੈ, ਅਸੀਂ ਇਹ ਸਾਰਾ ਜਿਹੜਾ ਕੁਝ ਕਰਿਆ ਪਾਕਿਸਤਾਨ ਦੀ ਲੜਾਈ ਚੋਂ ਕਰਿਆ, ਅਸੀਂ ਕੋਈ ਇਹਦੇ ਚ ਕੋਈ ਜੀਓ ਪੋਲਿਟਿਕਸ ਦਾ ਹਿੱਸਾ ਨਹੀਂ।
ਹਾਂ ਨਹੀਂ ਠੀਕ
ਇਹ ਸਾਡੀ ਖੁੰਦਕ ਦੇ ਲੈਵਲ ਦੇ ਉੱਤੇ, ਕਿਉਂਕਿ ਅਸੀਂ ਉਰੇ ਮੁਸਲਮਾਨ ਹੋਰ ਇਹ ਸਾਰਾ ਜਿਹੜਾ ਹੈਗਾ ਇਹ ਜੀਓ ਪੋਲਿਟਿਕਸ ਦਾ ਹਿੱਸਾ ਨਹੀਂ।
ਠੀਕ
ਜੀਓ ਪੋਲਿਟਿਕਸ ਦਾ ਹਿੱਸਾ ਹੁੰਦਾ ਮੈਂ ਖੁਸ਼ ਹੁੰਦਾ, ਖੁਸ਼ ਨਾ ਵੀ ਹੁੰਦਾ, ਪਰ ਮੈਂ ਇਸ ਲੈਵਲ ਤੇ ਨਹੀਂ ਗੱਲ ਕਰਨੀ।
ਠੀਕ ਠੀਕ।
ਚਲੋ ਠੀਕ ਹੈ, ਮੁਲਕ ਕਰਦੇ ਆਏ ਨੇ, ਬਥੇਰੇ ਕਰ ਜਾਂਦੇ ਨੇ। ਸੋ ਨਾ ਤਾਂ ਸਾਨੂੰ ਜੀਓ ਪੋਲਿਟਿਕਸ ਤੇ ਕੋਈ ਫਾਇਦਾ ਹੈ, ਕਹੀ ਜੋ ਮਰਜ਼ੀ ਜਾਣ, ਨਾ ਸਾਡਾ ਡਿਪਲੋਮੈਟਿਕਲੀ ਸਾਡਾ ਕੋਈ ਕੱਦ ਇਹਦੇ ਨਾਲ ਵਧਿਆ, ਤੇ ਨਾ ਹੀ ਸਾਡਾ ਆਪਣੇ ਦੇਸ਼ ਦੇ ਵਿੱਚ ਸਾਡੇ ਆਪਣੇ ਅਸੂਲ ਵੀ ਅਸੀਂ ਕਾਇਮ ਰਹਿਣਾ ਵੀ ਨਾ ਇਹ ਨਹੀਂ ਭੁਗਦਾ। ਉਹਨਾਂ ਦਾ ਇਹ ਹੈਗਾ ਵੀ ਅਸੀਂ ਔਰਤਾਂ ਨੂੰ ਆਉਣ ਨਹੀਂ ਦੇਣਾ। ਫਿਰ ਤਾਂ ਜੋਏ ਬਾਈਡਨ ਪ੍ਰੈਸ ਕਾਨਫਰੰਸ ਕਰਨਾ ਚਾਹੁੰਦਾ ਸੀ, ਐਡਾ ਵੱਡਾ ਉਹ ਤਾਂ ਮੁਲਕ ਹੈ, ਉਹਨੂੰ ਤਾਂ ਅਸੀਂ ਕਰਨ ਨਹੀਂ ਦਿੱਤੀ, ਆਪਦੇ ਪੱਤਰਕਾਰਾਂ ਨਾਲ ਨਹੀਂ ਕਰਨ ਦਿੱਤੀ। ਇਹਦਾ ਮਤਲਬ ਅਸੀਂ ਕਮਜ਼ੋਰ ਨਹੀਂ ਹੈਗੇ, ਕਿਤੇ ਨਾ ਕਿਤੇ ਅਸੀਂ ਇਕਾਈ ਹੈ ਸਾਡੀ, ਉਦੋਂ ਵੀ ਇਕਾਈ ਸੀ, ਹੁਣ ਵੀ ਇਕਾਈ ਹੈ।